ਅੱਜ ਦੀ ਵਿਸ਼ਾ ਜੀ ਸਾਡਾ ਮੇਨ ਜ਼ਮੀਨਾਂ ਦੇ ਜਿਹੜੀਆਂ ਸ਼ਾਮਲਾਟਾਂ ਨੇ ਜਾਂ ਲਾਲ ਲਕੀਰਾਂ ਦੇ ਅੰਦਰ ਸੀ ਜਿਹੜੀਆਂ ਜ਼ਮੀਨਾਂ, ਉਹਦੇ ਸੰਬੰਧ ਅੱਜ ਅਸੀਂ ਜਿੰਨਾ ਵੀ ਸਿਕਲੀਗਰ ਭਾਈਚਾਰਾ ਉਹ ਇਕੱਠਾ ਕੀਤਾ ਜੀ, ਕਿਉਂਕਿ ਸਰਕਾਰ ਤੱਕ ਮੈਸੇਜ ਪਹੁੰਚਾਉਣਾ ਬਹੁਤ ਜ਼ਰੂਰੀ ਸੀ। ਅਤੇ ਉਹਦੇ ਵਿਸ਼ੇ ਦੇ ਵਿੱਚ ਜਿੰਨਾ ਭਾਈਚਾਰਾ ਬੈਠਿਆ, ਸਾਡੀਆਂ ਸਵੇਰ ਦੀਆਂ ਗੱਲਾਂ ਚੱਲ ਰਹੀਆਂ ਨੇ, ਜਿਹਦੇ ਵਿੱਚ ਸਾਨੂੰ ਦਿੱਕਤ ਆਉਂਦੀ ਆ ਸਭ ਤੋਂ ਵੱਡੀ ਸ਼ਾਮਲਾਟਾਂ 'ਤੇ। ਅਤੇ ਉਹਦੇ ਲਈ ਅਸੀਂ ਜਿਹੜਾ ਆਪਣਾ ਮੰਗ ਪੱਤਰ ਆ ਉਹ ਤਿਆਰ ਕਰਾਂਗੇ ਜੀ, ਚੰਨੀ ਸਾਹਿਬ ਨੂੰ ਮਿਲਾਂਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਐਡਾ ਵੱਡਾ ਐਲਾਨ ਕੀਤਾ। ਜਿਹੜੀਆਂ ਸਾਡੀਆਂ ਜ਼ਮੀਨਾਂ ਸੰਬੰਧਿਤ ਸਾਨੂੰ ਜਿਹੜਾ ਸਾਡਾ ਕਾਰੋਬਾਰ ਆ ਉਹ ਸ਼ਾਇਦ ਵੱਧ ਸਕਦਾ। ਸਮੇਂ ਦੇ ਵਿੱਚ ਜਿਹੜੇ ਤਾਲੇ ਚਾਬੀ ਸੀ, ਸਾਡਾ ਉਹ ਕੰਮ ਬੰਦ ਹੋ ਚੁੱਕਿਆ, ਪਲਾਸਟਿਕ ਦਾ ਆ ਗਿਆ ਉਹਦੀ ਜਗ੍ਹਾ 'ਤੇ, ਜਿਵੇਂ ਕੁਰਸੀਆਂ, ਟੇਬਲ ਆਹ ਵੇਚ ਕੇ ਗੁਜ਼ਾਰਾ ਕਰ ਰਹੇ ਨੇ ਜਾਂ ਚਾਬੀਆਂ ਲਾ ਕੇ ਗੁਜ਼ਾਰਾ ਕੀਤਾ ਜਾਂਦਾ। ਹੁਣ ਚਾਬੀਆਂ ਦੇ ਵਿੱਚ ਤਾਂ ਆ ਗਿਆ ਸੈਂਸਰ, ਸੈਂਸਰ ਦੀਆਂ ਮਸ਼ੀਨਾਂ ਲੱਖਾਂ ਲੱਖਾਂ ਰੁਪਈਏ ਦੀਆਂ ਨੇ ਜੀ। ਅਤੇ ਜਦੋਂ ਸਾਡੀਆਂ ਜ਼ਮੀਨਾਂ ਆ ਗਈਆਂ ਅਤੇ ਰਜਿਸਟਰੀ ਰੱਖ ਕੇ ਕੋਈ ਨਾ ਕੋਈ ਕਾਰੋਬਾਰ 'ਚ ਸਾਡੇ ਫਾਇਦਾ ਹੋ ਸਕਦਾ, ਅਤੇ ਉਸ ਸੰਬੰਧਿਤ ਅਸੀਂ ਅੱਜ ਮੀਟਿੰਗ ਕੀਤੀ ਸੀ। ਹਰੇਕ ਭਾਈਚਾਰੇ ਨੂੰ ਅਸੀਂ ਸੁਨੇਹਾ ਲਾਇਆ ਗਿਆ ਵੀ ਜਿੱਥੇ ਵੀ ਅਸੀਂ ਸ਼ਾਮਲਾਟ 'ਚ ਬੈਠੇ ਨੇ, ਜਿਹੜਾ ਵੀ ਕੋਈ ਬਰਾਦਰੀ ਦਾ ਪ੍ਰਧਾਨ ਆਗੂਕਾਰ ਆ, ਉਹ ਆਪਣਾ ਉੱਥੇ ਮਤਾ ਪਾਵੇ। ਮਤਾ ਪਾ ਕੇ ਜਿਹੜੀ ਜ਼ਮੀਨਾਂ ਸੰਬੰਧਿਤ ਕਿੰਨੇ ਘਰ ਨੇ ਅਤੇ ਕਿੰਨੇ ਪਰਿਵਾਰ ਨੇ, ਉਹ ਸੁਨੇਹਾ ਪਹੁੰਚਾਇਆ ਜਾਵੇ। ਅਤੇ ਹਰ ਸਾਲ ਅਸੀਂ ਜਿਹੜੇ ਵੋਟ ਬੈਲੈਂਸ ਆ ਹਰੇਕ ਪਾਰਟੀਆਂ ਨੂੰ ਪਾ ਕੇ ਦੇਖ ਲਿਆ ਜੀ, ਉਹ ਚਾਹੇ ਅਕਾਲੀ ਸਰਕਾਰ ਆ, ਐਸਜੀਪੀਸੀ ਦੇ ਇਲੈਕਸ਼ਨ ਆਉਂਦੇ ਆ ਉਦੋਂ ਵੀ ਪਾਉਂਦੇ ਆ, ਜੇ ਕਾਂਗਰਸ ਦੀ ਸਰਕਾਰ ਆਈ ਉਦੋਂ ਵੀ। ਪਰ ਹੁਣ ਇੱਕ ਸਾਨੂੰ ਆਸ ਜਾਗੀ ਆ ਜਿਹਦੇ ਨਾਲ ਸਾਡੀਆਂ ਰਜਿਸਟਰੀਆਂ ਬਣ ਸਕਦੀਆਂ। ਅੱਜ ਉਸ ਵਿਸ਼ੇ ਦੇ ਵਿੱਚ ਅਸੀਂ ਬੈਠ ਕੇ ਮਿਲਾਂਗੇ ਜੀ ਚੰਨੀ ਸਾਹਿਬ ਨੂੰ ਅਤੇ ਆਪਣੀਆਂ ਜਿਹੜੀਆਂ ਦਿੱਕਤਾਂ ਨੇ ਉਹਨਾਂ ਨੂੰ ਸੁਣਾਵਾਂਗੇ। ਸਾਨੂੰ ਆਸ ਆ ਵੀ ਉਹ ਸਾਡੇ ਕੰਮ 'ਤੇ। ਦੇਖੋ ਜੀ, ਇਤਿਹਾਸ ਤਾਂ ਸਾਡਾ ਛੇਵੇਂ ਪਾਤਸ਼ਾਹੀ ਨੇ ਜੀ ਰਚ ਦਿੱਤਾ ਸੀ, ਜਦੋਂ ਸਾਨੂੰ ਮਾਲਵੜੀ ਤੋਂ ਬੁਲਾਇਆ ਗਿਆ ਅਤੇ ਅਸੀਂ ਸ਼ਸਤਰ ਬਣਾਉਣ ਦੀ ਸੇਵਾ ਸਾਨੂੰ ਮਿਲੀ ਸੀ। ਉਦੋਂ ਸਾਡੀਆਂ ਫੈਕਟਰੀਆਂ ਸੀ ਜੀ, ਸਾਡਾ ਬਿਜ਼ਨਸ ਬਹੁਤ ਤਕੜੇ 'ਤੇ ਸੀ। ਇਹ ਪਰਿਵਾਰ ਉਸ ਟਾਈਮ ਗਰੀਬ ਨਹੀਂ ਸੀ, ਅਮੀਰੀ ਦਾ ਪਰਿਵਾਰ ਸੀ ਇਹ। ਜਦੋਂ ਅੰਗਰੇਜ਼ਾਂ ਦਾ ਰਾਜ ਆਇਆ, ਇੱਕ ਸਾਡੇ 'ਤੇ ਕਾਨੂੰਨ ਇੱਦਾਂ ਦਾ ਥੋਪਿਆ ਗਿਆ, ਜਿਹੜੀਆਂ ਸਾਡੀਆਂ ਫੈਕਟਰੀਆਂ ਸੀ ਕਿਰਪਾਨਾਂ ਦੀਆਂ ਉਹ ਬੰਦ ਕਰਾਈਆਂ ਗਈਆਂ। ਉਹ ਤੋਂ ਬਾਅਦ ਸਾਨੂੰ ਇੱਦਾਂ ਦੇ ਕੰਮਾਂ 'ਚ ਉਲਝਾਇਆ ਗਿਆ ਤਾਂ ਜਿਹੜਾ ਸਾਡਾ ਬਿਜ਼ਨਸ ਸੀ ਉਹ ਜ਼ੀਰੋ ਕਰਤਾ ਸੀ। ਹੁਣ ਹਰ ਸਾਲ ਐਸਜੀਪੀਸੀ ਫੰਡ ਤਾਂ ਕੱਢਦੀ ਆ 14.5 ਕਰੋੜ, ਮਿਲਦਾ ਕਿਸੇ ਭਾਈਚਾਰੇ ਨੂੰ ਨਹੀਂ, ਅਤੇ ਨਾ ਹੀ ਉਹਦੇ ਸੰਬੰਧਿਤ ਅੱਜ ਤੱਕ ਸਾਨੂੰ ਕੋਈ ਨੌਕਰੀਆਂ ਦਿੱਤੀਆਂ ਉਹਨਾਂ ਨੇ। ਐਸਜੀਪੀਸੀ ਦੇ ਕੋਲੇ ਨੌਕਰੀਆਂ ਬਹੁਤ ਨੇ ਜੀ।
ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੈ ਕਦੇ?
ਮਿਲਣ ਦੀ ਕੋਸ਼ਿਸ਼ ਕੀਤੀ ਜੀ, ਮੱਕੜ ਸਾਹਿਬ ਨੂੰ ਬਹੁਤ ਮੰਗ ਪੱਤਰ ਦਿੱਤੇ ਸੀ, ਉਹ ਤੋਂ ਬਾਅਦ ਉਦੋਂ ਨਹੀਂ ਹੋਇਆ। ਫਿਰ ਉਹ ਤੋਂ ਬਾਅਦ ਲੌਂਗੋਵਾਲ ਪ੍ਰਧਾਨ ਆਏ, ਉਹਨਾਂ ਨੂੰ ਮੰਗ ਪੱਤਰ ਦਿੱਤੇ, ਉਹਨਾਂ ਨੇ ਨਹੀਂ ਕੋਈ ਜਵਾਬ ਦਿੱਤਾ। ਹੁਣ ਬੀਬੀ ਜੰਗੀਰ ਕੌਰ ਆ, ਉਹ ਤਾਂ ਵੈਸੇ ਨਹੀਂ ਮਿਲਦੀ।
ਜਦੋਂ ਮਿਲਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਕਿਤੇ ਲੱਭਦੀ ਨਹੀਂ। ਜੇ ਲੱਭਦੀ ਵੀ ਆ ਤਾਂ ਸਿਰਫ ਬਿਆਨ ਦਿੱਤੇ ਜਾਂਦੇ ਨੇ, ਅਸੀਂ ਉੱਧਰ ਫਲਾਣੀ ਜਗ੍ਹਾ ਪੈਸੇ ਦੇ ਤੇ, ਉੱਥੇ ਦੇ ਤੇ, ਪਰ ਕਿਤੇ ਸਾਬਤ ਤਾਂ ਕਰਨ ਕਿੱਥੇ ਦਿੱਤੇ ਨੇ।
ਕੀ ਮੰਗ ਕੀ ਕਰਦੇ?
ਮੰਗ ਸਾਡੀ ਇਹੀ ਆ ਵੀ ਜਿਹੜੇ ਸਾਡੇ ਸਿਕਲੀਗਰ ਭਾਈਚਾਰੇ 'ਚ ਜਿਹੜੇ ਗ੍ਰੰਥੀ ਦੀਆਂ ਸੇਵਾ ਨਿਭਾ ਰਹੇ ਨੇ ਆਪਣੇ ਗੁਰੂ ਘਰਾਂ ਦੇ ਵਿੱਚ, ਉਹਨਾਂ ਨੂੰ ਪੱਕੇ ਲਿੱਤਾ ਜਾਵੇ ਅਤੇ ਜਿਹੜੀਆਂ SGPC ਦੇ ਕੋਲੇ ਨੌਕਰੀਆਂ ਨੇ, ਉਹਦੇ ਵਿੱਚ ਸਾਡੇ ਪਰਿਵਾਰ ਦੇ ਬੱਚੇ ਨੌਕਰੀਆਂ 'ਚ ਲਿੱਤੇ ਜਾਣ ਅਤੇ ਜਿਹੜਾ ਇਹ ਫੰਡ ਜਾਰੀ ਕਰਦੀ ਆ, ਸਕੂਲਾਂ ਅਤੇ ਕਾਲਜਾਂ ਦੇ ਵਿੱਚ ਸਾਡੇ ਬੱਚੇ ਲਿੱਤੇ ਜਾਣ, ਉੱਥੇ ਬੱਚਿਆਂ ਨੂੰ ਪੜ੍ਹਾਇਆ ਜਾਵੇ। ਅਤੇ ਜੇ ਇਹ ਚੀਜ਼ਾਂ ਸਾਡੀਆਂ ਸਹੀ ਹੋ ਗਈਆਂ ਤਾਂ ਮੈਨੂੰ ਲੱਗਦਾ ਜਿਹੜਾ ਇਹ ਪਰਿਵਾਰ ਸਾਰਾ ਪਿਛੋਕੜ 'ਚ ਚਲੇ ਗਿਆ, ਆਉਣ ਵਾਲੇ ਟਾਈਮ 'ਚ ਬਰਾਬਰ ਖੜ੍ਹ ਸਕਦਾ। ਅਗਲਾ ਸਟੈਪ ਇਹੀ ਹੋਊਗਾ। ਦੇਖੋ ਜੀ, ਅਸੀਂ ਮੌਕੇ ਤਾਂ ਹਰ ਚੀਜ਼ਾਂ ਨੂੰ ਦੇ ਕੇ ਦੇਖ ਲਿਆ, ਹਰੇਕ ਪਾਰਟੀਆਂ ਨੂੰ ਦੇ ਕੇ ਦੇਖ ਲਿਆ, ਤਾਂ ਫਿਰ ਹੁਣ ਦੀ ਪਾਰਟੀਆਂ ਬਹੁਤ ਉੱਠ ਰਹੀਆਂ ਨੇ ਅਤੇ ਅਸੀਂ ਵੀ ਅੱਕੇ ਅੱਕੇ ਪਏ ਹਾਂ। ਜਾਂ ਤਾਂ ਮੀਟਿੰਗ ਕਰਕੇ ਵੋਟ ਬੈਲੈਂਸ ਆ ਜਿਹੜਾ ਸਾਡਾ, ਉਹ ਅਦਰਵਾਈਜ਼ ਕਿਸੇ ਹੋਰ ਪਾਰਟੀਆਂ ਨੂੰ ਪਾਵਾਂਗੇ, ਨਹੀਂ ਤਾਂ ਅਸੀਂ ਬਲੋਕ ਕਰਕੇ ਕਿਤੇ ਵੀ ਨਹੀਂ ਵੋਟ। ਆਪਣੇ ਨੁਮਾਇੰਦੇ, ਕਿਉਂਕਿ ਪਰਿਵਾਰ ਬਹੁਤ ਗਰੀਬੀ ਦੇ ਵਿੱਚ ਥੱਲੇ ਆ ਚੁੱਕਿਆ, ਸਾਨੂੰ ਇੰਨਾ ਮਜ਼ਬੂਤ ਨਹੀਂ ਛੱਡਿਆ ਜੇ ਅਸੀਂ ਖੜ੍ਹ ਸਕੀਏ, ਪਰ ਉਸ ਚੀਜ਼ ਨੂੰ ਅਸੀਂ ਰੋਕ ਜ਼ਰੂਰ ਸਕਦੇ ਹਾਂ, ਉਹਦੇ ਲਈ ਪੂਰਾ ਉਪਰਾਲਾ ਕਰ। ਅਸੀਂ ਤਾਂ ਇਹੀ ਸੋਚਦੇ ਹਾਂ ਵੀ ਜਿਵੇਂ ਹੁਣ ਸਰਕਾਰ ਨੇ ਐਲਾਨ ਕੀਤਾ, ਕਾਂਗਰਸ ਸਰਕਾਰ ਨੇ, ਇੱਕ ਆਸ ਆ, ਕਿਉਂਕਿ ਕੰਮ ਵਧੀਆ ਕਰ ਰਹੀ ਆ ਸਰਕਾਰ। ਜੇ ਉਹ ਸਾਡੀ ਸੁਣ ਲੈਂਦੀ ਆ ਫਿਰ ਤਾਂ ਠੀਕ ਆ, ਜੇ ਨਹੀਂ ਸੁਣਦੀ ਆ ਤਾਂ ਫਿਰ ਉਹ ਪਾਰਟੀ ਦੀ ਹੈਲਪ ਕਰਾਂਗੇ ਜਿਹੜੀ ਸਾਡੀ।